ਸਤਿ ਸ਼੍ਰੀ ਅਕਾਲ ਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਦੋਸਤੋ, ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਰੀਆਂ ਹੀ Kahaniyan ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਸ ਹੈ ਦੋਸਤੋ ਤੁਸੀਂ ਲਾਈਕ ਸ਼ੇਅਰ ਵੀ ਜ਼ਰੂਰ ਕਰਦੇ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੁਖਤਿਆਰ ਸਿੰਘ ਚੁੱਪ ਕਰਕੇ ਬੈਠਾ ਆਪਣੀ ਨੂੰਹ ਰਾਜਦੀਪ ਦੀਆਂ ਗੱਲਾਂ ਸੁਣ ਰਿਹਾ ਸੀ। ਉਸ ਨੂੰ ਲੱਗਦਾ ਸੀ ਕਿ ਕਿਸੇ ਵੀ ਤਰ੍ਹਾਂ ਆਪਣੇ ਗੁੱਸੇ ਤੇ ਕੰਟਰੋਲ ਕਰੀ ਰੱਖੇ ਤੇ ਉਹ ਆਪਣੀ ਨੂੰਹ ਨੂੰ ਕੁਝ ਨਾ ਕਹੇ, ਪਰ ਰਾਜਦੀਪ ਬਿਨਾਂ ਗੱਲ ਤੋਂ ਬੋਲੀ ਜਾ ਰਹੀ ਸੀ। ਗੱਲ ਬਸ ਇੰਨੀ ਕੁ ਸੀ ਕਿ ਪਿਛਲੇ ਕੁਝ ਦਿਨਾਂ ਤੋਂ ਮੁਖਤਿਆਰ ਸਿੰਘ ਦੇ ਦੰਦ ਦੁਖਦੇ ਸੀ ਅਤੇ ਦਰਦ ਨਾਲ ਬੁਰਾ ਹਾਲ ਸੀ। ਜਦੋਂ ਡਾਕਟਰ ਨੂੰ ਦਿਖਾਇਆ ਤਾਂ ਉਸ ਦੇ ਦੰਦਾਂ ਨੂੰ ਕਢਵਾਉਣਾ ਪੈਣਾ ਸੀ, ਪਰ ਬਹੁਤ ਜ਼ਿਆਦਾ ਦਰਦ ਦੇ ਕਾਰਨ ਇੱਦਾਂ ਨਹੀਂ ਹੋ ਸਕਦਾ ਸੀ। ਡਾਕਟਰ ਨੇ ਦਰਦ ਘੱਟ ਕਰਨ ਦੀ ਦਵਾਈ ਦਿੱਤੀ ਅਤੇ ਕਿਹਾ ਕਿ ਜਦੋਂ ਦਰਦ ਘੱਟ ਹੋ ਜਾਵੇਗਾ ਤਾਂ ਦੰਦ ਕੱਢ ਦੇਵਾਂਗੇ। ਦੰਦਾਂ ਵਿੱਚ ਦਰਦ ਹੋਣ ਕਾਰਨ ਮੁਖਤਿਆਰ ਸਿੰਘ ਕੁਝ ਵੀ ਖਾ ਨਹੀਂ ਸਕਦਾ ਸੀ। ਇਸ ਲਈ ਉਸਨੇ ਆਪਣੀ ਨੂੰਹ ਰਾਜਦੀਪ ਨੂੰ ਖਿਚੜੀ ਬਣਾਉਣ ਲਈ ਕਿਹਾ, ਪਰ ਉਹਨੇ ਦੋ ਸੁੱਕੀਆਂ ਰੋਟੀਆਂ ਅਤੇ ਸੁੱਕੀ ਸਬਜ਼ੀ ਮੁੰਡੇ ਦੇ ਹੱਥ ਭੇਜ ਦਿੱਤੀ। ਮੁਖਤਿਆਰ ਸਿੰਘ ਨੇ ਥਾਲੀ ਨੂੰ ਹੱਥ ਵੀ ਨਹੀਂ ਲਾਇਆ। ਰਾਜਦੀਪ ਗੁੱਸੇ ਨਾਲ ਬੋਲਣ ਲੱਗੀ ਕਿ ਜੇ ਖਾਣਾ ਨਹੀਂ ਹੁੰਦਾ ਤਾਂ ਪਹਿਲਾਂ ਦੱਸ ਦਿਆ ਕਰੋ, ਕਿੰਨਾ ਵੀ ਕਰੋ ਇਹਨਾਂ ਦੇ ਨਖਰੇ ਖਤਮ ਨਹੀਂ ਹੁੰਦੇ। ਰਾਜਦੀਪ ਇਹ ਗੱਲ ਸਮਝਣ ਨੂੰ ਤਿਆਰ ਨਹੀਂ ਸੀ ਕਿ ਦੰਦ ਦੇ ਦਰਦ ਕਾਰਨ ਉਸਦੇ ਸਹੁਰੇ ਕੋਲੋਂ ਰੋਟੀ ਨਹੀਂ ਖਾਧੀ ਜਾਣੀ ਤੇ ਗੁੱਸੇ ਵਿੱਚ ਥਾਲੀ ਚੁੱਕ ਕੇ ਚਲੀ ਗਈ। ਤੇ ਮੁਖਤਿਆਰ ਨੇ ਆਪਣੀ ਖੁੰਡੀ ਚੱਕੀ ਤੇ ਕੈਲੂ ਦੇ ਘਰੇ ਤੁਰ ਪਿਆ। ਅੱਜ ਉਹਦਾ ਮਨ ਬੜਾ ਉਦਾਸ ਸੀ ਅਤੇ ਆਪਣੀ ਮਰੀ ਹੋਈ ਘਰਵਾਲੀ ਨੂੰ ਯਾਦ ਕਰਦਾ ਸੀ ਤੇ ਸੜਕ ਦੇ ਕਿਨਾਰੇ ਇੱਕ ਬੈਂਚ ਤੇ ਬੈਠ ਗਿਆ ਤੇ ਆਪਣੇ ਬੀਤੇ ਹੋਏ ਪਲਾਂ ਨੂੰ ਯਾਦ ਕਰਨ ਲੱਗਾ। ਮੁਖਤਿਆਰ ਸਿੰਘ ਸਰਕਾਰੀ ਨੌਕਰੀ ਕਰਦਾ ਸੀ ਤੇ ਉਸਦੇ ਦੋ ਮੁੰਡੇ ਸਨ, ਅਜੀਤ ਤੇ ਅੰਗਰੇਜ਼। ਦੋਨੋਂ ਹੀ ਪੜ੍ਹਨ ਵਿੱਚ ਬਹੁਤ ਚੰਗੇ ਸੀ। ਮੁਖਤਿਆਰ ਸਿੰਘ ਦੇ ਘਰਵਾਲੀ ਮਨਜੀਤ ਪੜ੍ਹੀ ਲਿਖੀ ਘੱਟ ਸੀ, ਪਰ ਮਿਹਨਤ ਕਰਨ ਵਾਲੀ ਸੀ ਤੇ ਘਰ ਨੂੰ ਚੰਗੀ ਤਰ੍ਹਾਂ ਸੰਭਾਲਣਾ ਜਾਣਦੀ ਸੀ, ਸਾਰੇ ਕੰਮ ਜਾਣਦੀ ਸੀ। ਇਸ ਲਈ ਮੁਖਤਿਆਰ ਮਹੀਨੇ ਦੇ ਅਖੀਰ ਵਿੱਚ ਸਾਰੀ ਤਨਖਾਹ ਆਪਣੀ ਘਰਵਾਲੀ ਨੂੰ ਦੇ ਦਿੰਦਾ ਸੀ ਤੇ ਆਪ ਬੇਫਿਕਰ ਹੋ ਜਾਂਦਾ ਸੀ। ਘਰ ਦੇ ਸਾਰੇ ਕੰਮ ਉਹੀ ਦੇਖਦੀ ਸੀ ਤੇ ਕਦੀ ਵੀ ਉਹ ਘਰ ਦੇ ਮਾਮਲੇ ਵਿੱਚ ਬੋਲਿਆ ਨਹੀਂ ਸੀ, ਪਰ ਘਰਵਾਲੀ ਨੂੰ ਜਦੋਂ ਵੀ ਉਹਦੀ ਸਲਾਹ ਦੀ ਜ਼ਰੂਰਤ ਹੁੰਦੀ ਤਾਂ ਉਹ ਹਰ ਵੇਲੇ ਉਹਦੇ ਨਾਲ ਹੁੰਦਾ ਸੀ ਤੇ ਟਾਈਮ ਦੇ ਨਾਲ ਉਹਨਾਂ ਦੀ ਤਰੱਕੀ ਹੁੰਦੀ ਗਈ। ਉਹਨਾਂ ਦੇ ਬੱਚੇ ਵੀ ਚੰਗੀ ਸਿੱਖਿਆ ਪੜ੍ਹ ਗਏ ਸੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਘਰਵਾਲੀ ਨੇ ਇੱਕ ਜੋ ਸਭ ਤੋਂ ਚੰਗਾ ਕੰਮ ਕੀਤਾ ਸੀ, ਉਹ ਸੀ ਘਰ ਬਣਾਇਆ ਸ਼ਹਿਰ ਦੀ ਇੱਕ ਚੰਗੀ ਜਿਹੀ ਕਲੋਨੀ ਵਿੱਚ। ਉਹਨੇ ਆਪਣੇ ਸੁਪਨਿਆਂ ਦਾ ਸੰਸਾਰ ਬਣਾਇਆ ਸੀ। ਮੁਖਤਿਆਰ ਸਿੰਘ ਨੇ ਬੈਂਕ ਤੋਂ ਲੋਨ ਲੈ ਕੇ ਕੁਝ ਦੋਸਤਾਂ ਦੀ ਮਦਦ ਨਾਲ ਇਸ ਸੁਪਨੇ ਨੂੰ ਪੂਰਾ ਕੀਤਾ ਸੀ ਤੇ ਪਹਿਲਾਂ ਇੱਕ ਮੰਜ਼ਲਾ ਮਕਾਨ ਸੀ, ਪਰ ਜਦੋਂ ਬੱਚੇ ਵੱਡੇ ਹੋਏ ਤਾਂ ਮੁਖਤਿਆਰ ਨੇ ਹਿੰਮਤ ਕਰਕੇ ਦੋ ਮੰਜ਼ਲੀ ਘਰ ਬਣਾ ਦਿੱਤਾ। ਉਦੋਂ ਉਸਦੇ ਦੋਨਾਂ ਮੁੰਡਿਆਂ ਦੇ ਵਿਆਹ ਹੋ ਗਏ ਸੀ ਅਤੇ ਉਹਨਾਂ ਦੋਵਾਂ ਦੇ ਦੋ ਦੋ ਬੱਚੇ ਵੀ ਹੋ ਗਏ ਸਨ ਤੇ ਮੁਖਤਿਆਰ ਆਪਣੇ ਛੋਟੇ ਮੁੰਡੇ ਦੇ ਨਾਲ ਬਿਲਡਿੰਗ ਦੇ ਥੱਲੇ ਵਾਲੇ ਪੋਰਸ਼ਨ ਵਿੱਚ ਰਹਿੰਦਾ ਸੀ ਤੇ ਦੂਸਰਾ ਮੁੰਡਾ ਦੂਸਰੀ ਮੰਜ਼ਿਲ ਤੇ ਰਹਿ ਰਿਹਾ ਸੀ।
ਤੇ ਉਹਨਾਂ ਦੀਆਂ ਰਸੋਈਆਂ ਵੀ ਅਲੱਗ-ਅਲੱਗ ਸਨ। ਬਸ ਤਿਉਹਾਰ ਵਾਲੇ ਦਿਨ ਹੀ ਸਾਰਾ ਪਰਿਵਾਰ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਸੀ ਤੇ ਮੂੰਹੋਂ ਕੋਈ ਵੀ ਇੱਕ ਦੂਸਰੇ ਨੂੰ ਕੁਝ ਵੀ ਨਹੀਂ ਕਹਿੰਦਾ ਸੀ। ਪਰ ਅਜੀਤ ਦੇ ਘਰਵਾਲੀ ਨੂੰ ਬੜੀ ਤਕਲੀਫ਼ ਹੁੰਦੀ ਸੀ ਕਿ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਹੈ, ਦੂਸਰੀ ਤਾਂ ਸਿਰਫ਼ ਹੱਥ ਲਾਉਣ ਦੇ ਲਈ ਹੀ ਆ ਜਾਂਦੀ ਹੈ। ਤੇ ਉੱਧਰ ਅੰਗਰੇਜ਼ ਦੀ ਘਰਵਾਲੀ ਕਹਿੰਦੀ ਸੀ ਕਿ ਉਹ ਰਸੋਈ ਤੇਰੀ ਹੈ ਤਾਂ ਉੱਥੋਂ ਦੀ ਸਾਰੀ ਜ਼ਿੰਮੇਵਾਰੀ ਵੀ ਤੇਰੀ ਹੀ ਬਣਦੀ ਹੈ। ਪਰ ਇਹ ਗੱਲਾਂ ਕਦੇ ਵੀ ਲੜਾਈ ਦਾ ਰੂਪ ਧਾਰਨ ਨਹੀਂ ਕਰਦੀਆਂ ਸਨ, ਕਿਉਂਕਿ ਮੁਖਤਿਆਰ ਦੇ ਘਰਵਾਲੀ ਇੱਕ ਮਿਹਨਤੀ ਔਰਤ ਸੀ ਜੋ ਉਮਰ ਦੇ ਇਸ ਦੌਰ ਵਿੱਚ ਵੀ ਚੁਸਤ ਫੁਰਤ ਤੇ ਤੰਦਰੁਸਤ ਰਹਿੰਦੀ ਸੀ ਤੇ ਸਾਰਾ ਦਿਨ ਕੁਝ ਨਾ ਕੁਝ ਕਰਦੇ ਰਹਿਣਾ ਉਸ ਦੀ ਇੱਕ ਆਦਤ ਸੀ। ਇਸੇ ਕੰਮ ਦਾ ਕਰਕੇ ਦੋਵੇਂ ਨੂੰਹਾਂ ਸ਼ਾਂਤ ਸੀ। ਮੁਖਤਿਆਰ ਜਦੋਂ ਵੀ ਆਪਣੀ ਘਰਵਾਲੀ ਦੇ ਨਾਲ ਬੈਠਦਾ ਤੇ ਕਹਿੰਦਾ ਕਿ ਹੁਣ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ਼ ਨਹੀਂ ਹੈ, ਪੈਨਸ਼ਨ ਤਾਂ ਆਊਗੀ ਹੀ, ਬਸ ਆਰਾਮ ਨਾਲ ਗੁਜ਼ਾਰਾ ਹੋ ਜਾਇਆ ਕਰੂਗਾ। ਜਵਾਨੀ ਵਿੱਚ ਜੋ ਸੁਪਨੇ ਮੈਂ ਪੂਰੇ ਨਹੀਂ ਕਰ ਸਕਿਆ, ਉਹ ਮੈਂ ਹੁਣ ਕਰੂੰਗਾ ਤੇ ਮੁਖਤਿਆਰ ਦੇ ਘਰਵਾਲੀ ਹਲਕੀ ਜਿਹੀ ਮੁਸਕਰਾਹਟ ਨਾਲ ਆਪਣੀ ਸਹਿਮਤੀ ਪ੍ਰਗਟ ਕਰ ਦਿੰਦੀ ਸੀ। ਪਰ ਮੁਖਤਿਆਰ ਦਾ ਇਹ ਸੁਪਨਾ ਕਦੇ ਪੂਰਾ ਨਹੀਂ ਹੋਇਆ ਤੇ ਇੱਕ ਦਿਨ ਉਸ ਦੀ ਘਰਵਾਲੀ ਉਸ ਨੂੰ ਅਚਾਨਕ ਛੱਡ ਕੇ ਹਮੇਸ਼ਾ ਲਈ ਇਸ ਦੁਨੀਆ ਤੋਂ ਚਲੀ ਗਈ। ਮੁਖਤਿਆਰ ਦੀ ਤਾਂ ਦੁਨੀਆ ਹੀ ਉੱਜੜ ਗਈ ਸੀ, ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ। ਉਹਦੇ ਘਰਵਾਲੀ ਨੇ ਇੰਨੇ ਯਤਨ ਕੀਤੇ ਸੀ ਕਿ ਇੱਕ ਮਕਾਨ ਨੂੰ ਇੱਕ ਘਰ ਬਣਾਇਆ ਸੀ, ਫਿਰ ਉਹਦੇ ਵਿੱਚ ਹੌਲੀ-ਹੌਲੀ ਦਰਾੜਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਹਾਲਾਤ ਇੰਨੇ ਬਦਲ ਗਏ ਸੀ ਕਿ ਤਿਉਹਾਰ ਵਾਲੇ ਦਿਨ ਵੀ ਇੱਕ ਦੂਸਰੇ ਨੂੰ ਵਧਾਈ ਦੇਣਾ ਔਖਾ ਲੱਗਦਾ ਸੀ। ਸਾਰੇ ਆਪਣੀ-ਆਪਣੀ ਘਰ ਗ੍ਰਹਿਸਤੀ ਵਿੱਚ ਬਿਜ਼ੀ ਸੀ। ਇਕੱਲਾ ਮੁਖਤਿਆਰ ਸਿੰਘ ਹੀ ਰਹਿ ਗਿਆ ਸੀ ਜੋ ਸਭ ਕੁਝ ਸਮਝ ਰਿਹਾ ਸੀ। ਪਰ ਉਮਰ ਦੇ ਇਸ ਦੌਰ ਵਿੱਚ ਆਪਣੇ ਆਪ ਨੂੰ ਇੰਨਾ ਮਹਿਸੂਸ ਕਰਨ ਲੱਗਾ ਸੀ। 2 ਦਿਨ ਪਹਿਲਾਂ ਹੀ ਜਦੋਂ ਉਹ ਅਚਾਨਕ ਘਰ ਆਇਆ ਤਾਂ ਆਪਣੇ ਮੁੰਡੇ ਅਤੇ ਨੂੰਹਾਂ ਦੀ ਆਵਾਜ਼ ਉਸਦੇ ਕੰਨੀਂ ਪਈ। ਨਿਰਾਸ਼ ਹੋ ਕੇ ਚੁੱਪ ਹੋ ਕੇ ਇੱਕ ਪਾਸੇ ਖੜ੍ਹਾ ਰਿਹਾ। ਉਹਦੇ ਦੁੱਖ ਦਾ ਟਿਕਾਣਾ ਨਹੀਂ ਸੀ ਜਦੋਂ ਸੁਣਿਆ ਕਿ ਦੋਨੋਂ ਮੁੰਡੇ ਉਹਨੂੰ ਮਹੀਨੇ-ਮਹੀਨੇ ਲਈ ਵੰਡ ਰਹੇ ਆ। ਛੋਟੀ ਨੂੰਹ ਨੇ ਸ਼ਿਕਾਇਤ ਕੀਤੀ ਸੀ ਕਿ ਜਦੋਂ ਘਰ ਵਿੱਚ ਸਾਰਿਆਂ ਦਾ ਹਿੱਸਾ ਹੈ ਤਾਂ ਪਿਓ ਦੀ ਸੇਵਾ ਵਿੱਚ ਵੀ ਵੰਡ ਚਾਹੀਦੀ ਹੈ। ਮੈਂ ਵੀ ਥੋੜ੍ਹਾ ਆਜ਼ਾਦ ਰਹਿਣਾ ਚਾਹੁੰਦੀ ਹਾਂ। ਜੋ ਡੈਡੀ ਦੇ ਇੱਥੇ ਆਉਣ ਨਾਲ ਪ੍ਰੋਬਲਮ ਹੋਣਗੀਆਂ, ਉਹ ਮੈਥੋਂ ਬਰਦਾਸ਼ਤ ਨਹੀਂ ਹੋਣੀਆਂ। ਪਰ ਹੋਰ ਕੋਈ ਚਾਰਾ ਵੀ ਨਹੀਂ ਸੀ। ਹੁਣ ਮੁਖਤਿਆਰ ਦੋ ਹਿੱਸਿਆਂ ਵਿੱਚ ਵੰਡ ਰਿਹਾ ਸੀ ਅਤੇ ਜ਼ਿੰਦਗੀ ਏਦਾਂ ਹੀ ਲੰਘੀ ਜਾ ਰਹੀ ਸੀ। 2 ਮਹੀਨੇ ਕਦੇ ਇੱਕ ਮੁੰਡੇ ਦੇ ਕੋਲ ਤੇ 2 ਮਹੀਨੇ ਕਦੇ ਦੂਸਰੇ ਮੁੰਡੇ ਦੇ ਕੋਲ। ਤੇ ਵੱਡੀ ਮੁਸੀਬਤ ਤਾਂ ਉਦੋਂ ਆਈ ਸੀ ਜਦੋਂ ਮੁਖਤਿਆਰ ਦੀ ਸਿਹਤ ਖਰਾਬ ਹੋ ਗਈ ਤਾਂ ਇਲਾਜ ਲਈ ਕੋਈ ਸੇਵਾ ਨਹੀਂ ਕਰਨਾ ਚਾਹੁੰਦਾ ਸੀ ਕਿ ਹੁਣ ਤਾਂ 2-4 ਦਿਨ ਤੋਂ ਬਾਅਦ ਦੂਸਰੇ ਮੁੰਡੇ ਦੇ ਕੋਲ ਜਾਣਾ ਹੀ ਹੈ, ਹੁਣ ਉਹੀ ਇਲਾਜ ਕਰਾ ਸਕਦਾ ਸੀ। ਅੱਜ ਮੁਖਤਿਆਰ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। 2 ਦਿਨ ਬਾਅਦ ਹੀ ਉਹਨੇ ਪਹਿਲਾ ਦੰਦ ਕਢਾਇਆ ਸੀ। ਉਹਦਾ ਦਿਲ ਕੁਝ ਮਿੱਠਾ, ਗਰਮ ਤੇ ਨਰਮ ਖਾਣ ਨੂੰ ਕਰਦਾ ਸੀ। ਉਸ ਨੇ ਆਪਣੀ ਛੋਟੀ ਨੂੰਹ ਨੂੰ ਕੜਾਹ ਬਣਾਉਣ ਲਈ ਕਿਹਾ। ਛੋਟੀ ਨੂੰਹ ਦਾ ਜਵਾਬ ਸੀ ਕਿ ਮੈਂ ਹਜੇ ਵਿਹਲੀ ਨਹੀਂ, ਤੁਹਾਨੂੰ ਕੁਝ ਹੋਰ ਨਹੀਂ ਸੁੱਝਦਾ, ਇਸ ਉਮਰ ਵਿੱਚ ਵੀ ਖਾਣ-ਪੀਣ ਦੀ ਪਈ ਰਹਿੰਦੀ ਏ। 2 ਦਿਨ ਬਾਅਦ ਵੱਡੀ ਨੂੰਹ ਕੋਲੇ ਜਾਓਗੇ ਤਾਂ ਉਹਦੇ ਕੋਲੋਂ ਹੀ ਖਾ ਲੈਣਾ। ਮੈਂ ਤਾਂ ਆਪ ਕਿੱਟੀ ਪਾਰਟੀ ਲਈ ਲੇਟ ਹੋ ਰਹੀ ਆਂ। ਹੱਦ ਹੋ ਗਈ ਸੀ।
ਤੇ ਮੁਖਤਿਆਰ ਅੱਜ ਤੱਕ ਆਪਣੇ ਨੂੰਹਾਂ ਤੇ ਪੁੱਤਾਂ ਨੂੰ ਬਰਦਾਸ਼ਤ ਕਰਦਾ ਰਿਹਾ ਸੀ, ਪਰ ਅੱਜ ਤਾਂ ਹੱਦ ਹੀ ਹੋ ਗਈ ਸੀ। ਮੁਖਤਿਆਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ ਤੇ ਫਿਰ ਉਹ ਕੈਲੂ ਦੇ ਘਰ ਚੱਲ ਪਿਆ। ਕੈਲੂ ਮੁਖਤਿਆਰ ਦੇ ਬਚਪਨ ਦਾ ਦੋਸਤ ਸੀ। ਦੋਨਾਂ ਨੇ ਕਾਫ਼ੀ ਵਕਤ ਇਕੱਠਿਆਂ ਬਿਤਾਇਆ ਸੀ ਤੇ ਦੋਵੇਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਉਹ ਦਿਲੋਂ ਨਹੀਂ, ਦਿਮਾਗ ਤੋਂ ਸੋਚਦਾ ਸੀ। ਕੈਲੂ ਨੇ ਕਈ ਵਾਰ ਮੁਖਤਿਆਰ ਨੂੰ ਸਮਝਾਇਆ ਸੀ ਕਿ ਘਰ ਵਿੱਚ ਥੋੜ੍ਹਾ ਰੋਹਬ ਨਾਲ ਰਿਹਾ ਕਰ, ਤੇਰੇ ਘਰ ਕਿਸ ਚੀਜ਼ ਦੀ ਕਮੀ ਹੈ, ਘਰ ਅਜੇ ਤੇਰੇ ਨਾਮ ਹੈ, ਜਦੋਂ ਤੇਰੇ ਮੁੰਡੇ ਤੇ ਨੂੰਹਾਂ ਸਿਰ 'ਤੇ ਬੈਠਣ ਦੀ ਕੋਸ਼ਿਸ਼ ਕਰਨ ਤਾਂ ਉਹਨਾਂ ਨੂੰ ਧਮਕੀ ਦੇ ਦਿਆ ਕਰ ਕਿ ਮੈਂ ਕਿਸੇ ਨੂੰ ਵੀ ਹਿੱਸਾ ਨਹੀਂ ਦੇਵਾਂਗਾ। ਮੁਖਤਿਆਰ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਹ ਕਹਿੰਦਾ ਸੀ ਘਰ ਬੱਚਿਆਂ ਲਈ ਹੀ ਬਣਾਇਆ ਹੈ, ਏਦਾਂ ਨਹੀਂ ਸੋਚਣਾ ਚਾਹੀਦਾ। ਪਰ ਅੱਜ ਉਹਨੂੰ ਲੱਗਦਾ ਸੀ ਕਿ ਅੱਜ ਕੁਝ ਕਰਨ ਦਾ ਸਮਾਂ ਆ ਗਿਆ ਹੈ। ਕੈਲੂ ਨਾਲ ਸਲਾਹ ਮਸ਼ਵਰਾ ਕਰਕੇ ਮੁਖਤਿਆਰ ਸਿੰਘ ਆਪਣੇ ਘਰ ਆਪਣੀ ਘਰਵਾਲੀ ਦੀ ਫੋਟੋ ਸਾਹਮਣੇ ਖੜ੍ਹਾ ਹੋ ਗਿਆ। ਜਿੱਦਾਂ ਹੀ ਉਹਨੇ ਮਨ ਵਿੱਚ ਸੋਚ ਵਿਚਾਰ ਕੀਤੀ ਤਾਂ ਇੱਕ ਸੋਚ ਪੱਕੀ ਕੀਤੀ ਕਿ ਉਹ ਭੁੱਖੇ ਢਿੱਡ ਸੌਂ ਗਿਆ ਤੇ ਕਿਸੇ ਨੇ ਵੀ ਰੋਟੀ ਖਾਣ ਲਈ ਨਹੀਂ ਦਿੱਤੀ, ਨਾ ਹੀ ਪੁੱਛਿਆ। ਉਹਨੂੰ ਪਤਾ ਸੀ ਕਿ ਦੋਨੇ ਮੁੰਡੇ ਤੇ ਉਹਨਾਂ ਦੀਆਂ ਘਰਵਾਲੀਆਂ ਗਰਮੀਆਂ ਵਿੱਚ ਬਾਹਰ ਕਿਸੇ ਠੰਡੀ ਜਗ੍ਹਾ ਘੁੰਮਣ ਫਿਰਨ ਚੱਲੀਆਂ। ਕਿਸੇ ਨੂੰ ਵੀ ਇਹ ਖਿਆਲ ਨਹੀਂ ਸੀ ਕਿ ਡੈਡੀ ਰੋਟੀ ਕਿੱਥੋਂ ਖਾਣਗੇ ਤੇ ਕਿੱਥੇ ਰਿਹਾ ਕਰਨਗੇ। ਮੁਖਤਿਆਰ ਨੇ ਵੀ ਕੁਝ ਨਹੀਂ ਕਿਹਾ। ਉਹਨੇ ਆਪਣੀ ਸਕੀਮ ਬਣਾਈ ਤੇ ਉਹ ਚੁੱਪਚਾਪ ਸਾਰਿਆਂ ਦੀਆਂ ਤਿਆਰੀਆਂ ਦੇਖਦਾ ਸੀ। ਵੈਸੇ ਵੀ ਉਹ ਕਹਿੰਦਾ ਸੀ ਕਿ ਜਦੋਂ ਪੁੱਤ ਮਾਂ-ਪਿਓ ਨੂੰ ਨਹੀਂ ਪੁੱਛਦੇ ਤਾਂ ਨੂੰਹਾਂ ਨੇ ਕੀ ਪੁੱਛਣਾ। ਨੂੰਹ ਤੋਂ ਕੀ ਉਮੀਦ ਰੱਖਣੀ, ਉਹ ਤਾਂ ਚਾਹੁੰਦੀ ਹੈ ਕਿ ਕਿਸੇ ਦੀ ਸੇਵਾ ਨਾ ਕਰਨੀ ਪਵੇ ਅਤੇ ਉਹ ਤਾਂ ਆਪਣੇ ਬੱਚਿਆਂ ਅਤੇ ਪਤੀ ਨੂੰ ਹੀ ਆਪਣਾ ਪਰਿਵਾਰ ਸਮਝਦੀਆਂ ਹਨ। ਸੱਸ ਸਹੁਰਾ ਤਾਂ ਉਹਨਾਂ ਨੂੰ ਬੋਝ ਲੱਗਦੇ ਹਨ। ਉਹ ਸਿਰਫ਼ ਆਪਣੇ ਅਧਿਕਾਰਾਂ ਬਾਰੇ ਹੀ ਸੋਚਦੀ ਹੈ ਅਤੇ ਕੰਮ ਤੋਂ ਮੂੰਹ ਮੋੜ ਲੈਂਦੀ ਹੈ। ਮੁਖਤਿਆਰ ਆਪਣੇ ਦੋਸਤ ਦੇ ਨਾਲ ਪ੍ਰਾਪਰਟੀ ਡੀਲਰ ਕੋਲ ਗਿਆ ਤੇ ਪ੍ਰਾਪਰਟੀ ਡੀਲਰ ਕੈਲੂ ਦੇ ਮੁੰਡੇ ਦਾ ਚੰਗਾ ਦੋਸਤ ਸੀ ਤੇ ਉਹਦੇ ਨਾਲ ਮਿਲ ਕੇ ਸਾਰੀ ਗੱਲ ਦੱਸੀ ਤੇ ਕੁਝ ਸਲਾਹ ਕੀਤੀ। ਉਹ ਵਾਪਸ ਆ ਗਿਆ। ਕੁਝ ਦਿਨਾਂ ਬਾਅਦ ਜਦੋਂ ਨੂੰਹ ਪੁੱਤ ਘਰ ਆਏ ਤਾਂ ਘਰੇ ਜਿੰਦਾ ਲੱਗਾ ਦੇਖ ਕੇ ਸਾਰਿਆਂ ਨੂੰ ਖਿਝ ਚੜ੍ਹ ਗਈ। ਛੋਟੀ ਨੂੰਹ ਕਹਿਣ ਲੱਗੀ, ਆਹ ਤਾਂ ਹੱਦ ਹੋ ਗਈ ਲਾਪਰਵਾਹੀ ਦੀ, ਜਦੋਂ ਪਤਾ ਸੀ ਕਿ ਅਸੀਂ ਅੱਜ ਆਉਣਾ ਹੈ ਤਾਂ ਘਰ ਨਹੀਂ ਬੈਠ ਸਕਦੇ ਸੀ। ਉਹਨਾਂ ਦੇ ਗੁੱਸੇ ਦਾ ਕਾਰਨ ਇਹ ਵੀ ਸੀ ਕਿ ਅਜੇ ਡੈਡੀ ਨੇ 2 ਮਹੀਨੇ ਉਹਨਾਂ ਦੇ ਕੋਲ ਰਹਿਣਾ ਸੀ। ਕਾਫ਼ੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਦੋਵੇਂ ਮੁੰਡੇ ਅਤੇ ਨੂੰਹਾਂ ਕੈਲੂ ਦੇ ਘਰ ਚਲੇ ਗਏ ਤੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਡੈਡੀ ਨੇ ਇਹ ਘਰ 90 ਲੱਖ ਰੁਪਏ ਵਿੱਚ ਵੇਚ ਦਿੱਤਾ ਹੈ ਤੇ ਹੁਣ ਉਹ ਕਿੱਥੇ ਆ ਕਿਸੇ ਨੂੰ ਨਹੀਂ ਪਤਾ। ਦੋਹਾਂ ਮੁੰਡਿਆਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਸਭ ਕੁਝ ਕੀ ਹੋ ਗਿਆ। ਉਹਨਾਂ ਨੂੰ ਲੱਗਦਾ ਸੀ ਕਿ ਇਹ ਇੱਕ ਗੰਦਾ ਮਜ਼ਾਕ ਹੈ ਜੋ ਡੈਡੀ ਨੇ ਉਹਨਾਂ ਦੇ ਨਾਲ ਕੀਤਾ। ਦੋਵੇਂ ਭਰਾ ਗੁੱਸੇ ਵਿੱਚ ਲਾਲ ਹੋਈ ਜਾਂਦੇ ਸੀ। ਡੈਡੀ ਏਦਾਂ ਕਿਵੇਂ ਕਰ ਸਕਦੇ ਆ? ਮਕਾਨ ਦੀ ਕੀਮਤ 1 ਕਰੋੜ ਲੱਖ ਰੁਪਏ ਦੀ ਸੀ। ਡੈਡੀ ਨੇ ਲਗਭਗ ਕਿੰਨਾ ਘਾਟਾ ਖਾਧਾ?
ਇਹ ਸਭ ਉਹਨਾਂ ਦੀ ਸਮਝ ਤੋਂ ਬਾਹਰ ਸੀ। ਕੋਈ ਚਾਰਾ ਨਾ ਦੇਖ ਕੇ ਮੁੰਡੇ ਆਪਣੇ ਸਹੁਰੇ ਘਰ ਚਲੇ ਗਏ। ਤਾਂ ਅਗਲੇ ਦਿਨ ਵੱਡੇ ਮੁੰਡੇ ਨੂੰ ਕੈਲੂ ਨੇ ਫੋਨ ਕੀਤਾ ਤੇ ਉਸਨੇ ਦੋਵਾਂ ਮੁੰਡਿਆਂ ਨੂੰ ਆਪਣੇ ਕੋਲ ਆਉਣ ਲਈ ਕਿਹਾ ਤੇ ਕੁਝ ਦੱਸਣ ਬਾਰੇ ਸੋਚਿਆ। ਸ਼ਾਮ ਤੱਕ ਦਾ ਇੰਤਜ਼ਾਰ ਵੀ ਸਾਰਿਆਂ ਨੂੰ ਭਾਰੀ ਲੱਗਦਾ ਸੀ। ਕੈਲੂ ਨੇ ਜਦੋਂ ਉਹਨਾਂ ਦੋਨਾਂ ਮੁੰਡਿਆਂ ਨੂੰ ਦੱਸਿਆ ਤਾਂ ਉਹਨਾਂ ਦੋਹਾਂ ਦੇ ਮੂੰਹ ਬੰਦ ਹੋ ਗਏ ਸੀ। ਦਿਮਾਗ ਜਿਵੇਂ ਸੁੰਨ ਹੋ ਗਿਆ ਸੀ ਅਤੇ ਉਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਨੇ ਵੀ ਸਾਥ ਛੱਡ ਦਿੱਤਾ ਸੀ। ਕੈਲੂ ਦੇ ਕਹਿਣ ਅਨੁਸਾਰ ਮੁਖਤਿਆਰ ਹਰਿਦੁਆਰ ਚਲਾ ਗਿਆ ਸੀ ਤੇ ਉਹਨੇ ਉੱਥੇ ਇੱਕ ਘਰ ਲੈ ਲਿਆ ਸੀ ਤੇ ਉਹ ਹੁਣ ਉੱਥੇ ਹੀ ਰਹੂਗਾ। ਇਹ ਗੱਲ ਸੁਣ ਕੇ ਸਾਰੇ ਪਰਿਵਾਰ ਨੂੰ ਬਹੁਤ ਗੁੱਸਾ ਆ ਰਿਹਾ ਸੀ। ਬੜੀ ਸੋਚ ਸਮਝ ਨਾਲ ਕੈਲੂ ਕੋਲੋਂ ਡੈਡੀ ਦਾ ਪਤਾ ਕਰ ਸਕੇ ਤੇ ਹਰਿਦੁਆਰ ਚਲੇ ਗਏ। ਡੈਡੀ ਦਾ ਇਹ ਫੈਸਲਾ ਉਹਨਾਂ ਦੀ ਸਮਝ ਤੋਂ ਬਾਹਰ ਸੀ। ਹਰਿਦੁਆਰ ਪਹੁੰਚ ਕੇ ਆਪਣੇ ਡੈਡੀ ਨੂੰ ਦੇਖ ਕੇ ਹੋਰ ਝਟਕਾ ਲੱਗਿਆ। ਡੈਡੀ ਬਹੁਤ ਖੁਸ਼ ਸੀ। ਆਪਣੇ ਮੁੰਡੇ ਅਤੇ ਨੂੰਹਾਂ ਨੂੰ ਦੇਖ ਕੇ ਉਹ ਹੱਸ ਪਿਆ ਅਤੇ ਬੜੀ ਖੁਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ। ਰਵੀ ਕਹਿ ਕੇ ਕਿਸੇ ਨੂੰ ਆਵਾਜ਼ ਮਾਰੀ। ਆਵਾਜ਼ ਸੁਣਦੇ ਹੀ ਇੱਕ ਮੁੰਡਾ ਸਾਹਮਣੇ ਆ ਗਿਆ। ਸਾਰਿਆਂ ਨੇ ਉਹਨੂੰ ਹੈਰਾਨ ਹੋ ਕੇ ਦੇਖਿਆ ਤੇ ਮੁਖਤਿਆਰ ਨੇ ਸਾਰਿਆਂ ਨੂੰ ਹੀ ਇਗਨੋਰ ਕਰਕੇ ਰਵੀ ਨੂੰ 4 ਪਲੇਟਾਂ ਗਰਮ-ਗਰਮ ਕੜਾਹ ਲਿਆਉਣ ਲਈ ਕਿਹਾ। ਤੇ ਏਦਾਂ ਹੀ ਮੁਖਤਿਆਰ ਸਾਰੇ ਬੱਚਿਆਂ ਦੇ ਬਾਰੇ ਜਾਣਦਾ ਸੀ। ਦੋਵੇਂ ਮੁੰਡੇ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੇ ਸੀ ਕਿ ਕੌਣ ਪਹਿਲ ਕਰੇ। ਕਿਸੇ ਵਿੱਚ ਹਿੰਮਤ ਨਹੀਂ ਸੀ। ਕੁਝ ਦੇਰ ਬਾਅਦ ਰਵੀ ਇੱਕ ਟਰੇ ਦੇ ਵਿੱਚ 4 ਪਲੇਟਾਂ ਲੈ ਕੇ ਆ ਗਿਆ ਸੀ। ਜਦੋਂ ਸਾਰਿਆਂ ਨੂੰ ਇੱਕ ਇੱਕ ਪਲੇਟ ਫੜਾ ਦਿੱਤੀ, ਕਿਸੇ ਨੇ ਵੀ ਪਲੇਟ ਨੂੰ ਹੱਥ ਨਾ ਲਾਇਆ। ਕਿਸੇ ਨੂੰ ਬੋਲਦੇ ਨਾ ਦੇਖ ਕੇ ਮੁਖਤਿਆਰ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਹੈਰਾਨੀ ਹੁੰਦੀ ਹੋਊਗੀ ਤੇ ਗੁੱਸਾ ਆਉਂਦਾ ਹੋਊਗਾ ਕਿ ਡੈਡੀ ਨੇ ਇਹ ਕੀ ਕਰ ਦਿੱਤਾ, ਪਰ ਇਸ ਦਾ ਕਾਰਨ ਵੀ ਤੁਸੀਂ ਹੋ। ਮੈਂ ਤੇ ਤੁਹਾਡੀ ਮਾਂ ਨੇ ਤੁਹਾਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ। ਤੁਹਾਡੀ ਮਾਂ ਨੇ ਮੇਰੀ ਇਕੱਲੀ ਤਨਖਾਹ ਤੋਂ ਘਰ ਚਲਾਇਆ ਸੀ। ਇਹ ਮੈਨੂੰ ਤੁਹਾਨੂੰ ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ। ਇੱਥੇ ਅੱਜ ਮੈਨੂੰ ਇਹ ਕਹਿਣ 'ਚ ਵੀ ਕੋਈ ਸ਼ਰਮ ਨਹੀਂ ਕਿ ਉਹਨੇ ਇਕੱਲੀ ਨੇ ਤੁਹਾਨੂੰ ਸਾਰਿਆਂ ਨੂੰ ਆਪਣੇ ਪਿਆਰ ਨਾਲ ਬੰਨ੍ਹਿਆ ਹੋਇਆ ਸੀ। ਤੁਸੀਂ ਚਾਰਾਂ ਨੇ ਆਪਣੇ ਇੱਕ ਪਿਓ ਨੂੰ ਕਿਸ਼ਤਾਂ ਵਿੱਚ ਬੰਨ੍ਹ ਦਿੱਤਾ। ਚਲੋ ਕੋਈ ਗੱਲ ਨਹੀਂ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਸ਼ਾਂਤੀ ਨਾਲ ਦੇ ਸਕਦੇ ਸੀ, ਉਹ ਵੀ ਨਹੀਂ ਦਿੱਤੀ ਗਈ। ਪਾਰਲਰ ਅਤੇ ਕਿੱਟੀ ਪਾਰਟੀ ਵਿੱਚ ਜਾਣ ਲਈ ਸਾਰਿਆਂ ਕੋਲ ਟਾਈਮ ਸੀ, ਪਰ ਮੇਰੀਆਂ ਦੋ ਰੋਟੀਆਂ ਸਭ 'ਤੇ ਭਾਰੀ ਪੈਂਦੀਆਂ ਸੀ। ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ, ਜਿਹਦੇ ਕੋਲ ਮੈਂ ਰਹਿੰਦਾ ਮੇਰੀ ਸਾਰੀ ਪੈਨਸ਼ਨ ਉਹੀ ਖਰਚ ਕਰਦਾ ਹੈ, ਪਰ ਮੇਰੀਆਂ ਦਵਾਈਆਂ ਲੈਣ ਲਈ ਕਿਸੇ ਕੋਲ ਪੈਸੇ ਨਹੀਂ ਸੀ ਹੁੰਦੇ। ਤੁਹਾਨੂੰ ਸਾਰਿਆਂ ਨੂੰ ਆਪਣੇ ਅਧਿਕਾਰ ਤਾਂ ਪਤਾ ਹਨ, ਪਰ ਇਸ ਬੁੱਢੇ ਦੇ ਲਈ ਵੀ ਤੁਹਾਡੇ ਕਈ ਕੰਮ ਹਨ, ਉਹ ਤੁਹਾਨੂੰ ਯਾਦ ਨਹੀਂ। ਪਰ ਜਦੋਂ ਮੇਰੇ ਮੁੰਡੇ ਇੱਦਾਂ ਹੀ ਹਨ ਤਾਂ ਮੈਂ ਨੂੰਹਾਂ ਤੋਂ ਕੀ ਉਮੀਦ ਰੱਖਣੀ ਹੈ। ਇਹ ਕਹਿੰਦਿਆਂ ਮੁਖਤਿਆਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ।
ਦੋਵੇਂ ਮੁੰਡੇ ਅਤੇ ਨੂੰਹਾਂ ਆਪਣੇ ਸਿਰ ਝੁਕਾ ਕੇ ਬੈਠੇ ਰਹੇ। ਮੁਖਤਿਆਰ ਨੇ ਦੁਬਾਰਾ ਬੋਲਣਾ ਸ਼ੁਰੂ ਕੀਤਾ, ਮੇਰਾ ਇਹ ਫੈਸਲਾ ਤੁਹਾਨੂੰ ਪਸੰਦ ਨਹੀਂ ਆਊਗਾ, ਇਹ ਮੈਨੂੰ ਪਤਾ ਸੀ, ਪਰ ਇਸ ਦੇ ਜ਼ਿੰਮੇਵਾਰ ਵੀ ਤੁਸੀਂ ਹੋ। ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਇਹ ਘਰ ਵੇਚ ਦਿੱਤਾ ਹੈ, ਭਾਵੇਂ ਘਾਟੇ ਵਿੱਚ ਹੀ ਸਹੀ, ਮੈਨੂੰ ਕੋਈ ਦੁੱਖ ਨਹੀਂ। 5-5 ਲੱਖ ਮੈਂ ਆਪਣੇ ਪੋਤੇ-ਪੋਤੀ ਦੇ ਨਾਮ ਕਰਵਾ ਦਿੱਤੇ ਹਨ, ਜੋ ਉਹਨਾਂ ਦੇ ਵੱਡੇ ਹੋਣ 'ਤੇ ਉਹਨਾਂ ਨੂੰ ਮਿਲਣਗੇ। ਮੈਂ ਇਹ ਘਰ ਖਰੀਦ ਲਿਆ, 2 ਕਮਰੇ, ਬਾਥਰੂਮ, ਟਾਇਲਟ ਸਭ ਕੁਝ ਹੈ ਇਹਦੇ ਵਿੱਚ, ਕੋਈ ਕਮੀ ਨਹੀਂ ਹੈ। ਮੈਂ ਆਸ਼ਰਮ ਨੂੰ 20 ਲੱਖ ਰੁਪਏ ਦੇ ਦਿੱਤੇ ਹਨ। ਮੇਰੇ ਮਰਨ ਤੋਂ ਬਾਅਦ ਇਹ ਘਰ ਆਸ਼ਰਮ ਨੂੰ ਦਿੱਤਾ ਜਾਊਗਾ। ਜਿਸ ਮੁੰਡੇ ਨੂੰ ਤੁਸੀਂ ਦੇਖ ਰਹੇ ਹੋ, ਉਹ ਅਨਾਥ ਆਸ਼ਰਮ ਦਾ ਮੁੰਡਾ ਹੈ ਜੋ ਮੇਰੇ ਨਾਲ ਰਹਿੰਦਾ ਹੈ। ਮੈਂ ਇੱਕ ਸਕੂਲ ਵਿੱਚ ਉਹਦਾ ਨਾਮ ਦਾਖਲ ਕਰਵਾ ਦਿੱਤਾ ਹੈ। ਉਹ ਪੜ੍ਹਦਾ ਵੀ ਹੈ ਅਤੇ ਮੇਰੀ ਸੇਵਾ ਵੀ ਕਰਦਾ ਹੈ ਅਤੇ 4 ਲੱਖ ਰੁਪਏ ਵੀ ਮੈਂ ਉਸ ਦੇ ਨਾਮ 'ਤੇ ਜਮ੍ਹਾਂ ਕਰਵਾ ਦਿੱਤੇ ਹਨ। ਬਾਕੀ ਜੋ ਬਚਿਆ ਉਹਦਾ ਹਿਸਾਬ ਤੁਸੀਂ ਲਾ ਲਿਓ। ਮੈਂ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਹਨ। ਬੈਂਕ ਤੋਂ ਵਿਆਜ ਅਤੇ ਜੋ ਪੈਨਸ਼ਨ ਆਊਗੀ, ਉਸ ਨਾਲ ਰਵੀ ਦਾ ਖਰਚਾ ਚੱਲੇਗਾ। ਹੁਣ ਤੁਸੀਂ ਮੇਰੇ ਵੱਲੋਂ ਪੂਰੀ ਤਰ੍ਹਾਂ ਆਜ਼ਾਦ ਹੋ, ਜਿੱਦਾਂ ਚਾਹੋ ਉੱਦਾਂ ਹੀ ਕਰੋ। ਮੁਖਤਿਆਰ ਇਹ ਸਭ ਕਹਿ ਕੇ ਚੁੱਪ ਹੋ ਗਿਆ ਤੇ ਕੁਰਸੀ 'ਤੇ ਬੈਠ ਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਦੋਵੇਂ ਪੁੱਤ ਨੂੰਹਾਂ ਨੂੰ ਸਮਝ ਨਹੀਂ ਆ ਰਹੀ ਸੀ ਕਿ ਡੈਡੀ ਨੂੰ ਕੀ ਕਹਿਣ ਤੇ ਸਾਹਮਣੇ ਪਈਆਂ ਪਲੇਟਾਂ ਦੇਖ ਕੇ ਛੋਟੀ ਨੂੰਹ ਸੋਚਦੀ ਸੀ ਕਿ ਇੱਕ ਪਲੇਟ ਦੀ ਕਿੰਨੀ ਵੱਡੀ ਕੀਮਤ ਦੇਣੀ ਪਈ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਆਸ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰੋਗੇ। ਇਸੇ ਤਰ੍ਹਾਂ ਹੀ ਸਾਡੀਆਂ Kahaniyan ਨੂੰ ਪਿਆਰ ਦਿੰਦੇ ਰਹੋਗੇ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲੈਣਾ। ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।